ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਅਮਰੀਕਾ ਤੋਂ ਡਿਪੋਰਟ ਹੋ ਕੇ 104 ਭਾਰਤੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ। ਉਸ ਤੋਂ ਬਾਅਦ ਉਹਨਾਂ ਨਾਲ ਕੁਝ ਸਵਾਲ ਜਵਾਬ ਹੋਏ ਤੇ ਆਪੋ ਆਪਣੇ ਘਰੇ ਭੇਜ ਦਿੱਤੇ ਗਏ। ਇਸ ਸਭ ਦੌਰਾਨ ਕਈਆਂ ਦੇ ਬਿਆਨ ਸਾਹਮਣੇ ਆਏ, ਕਈਆਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ। ਜਦੋਂ ਕਈ ਡਿਪੋਰਟ ਹੋਏ ਲੋਕ ਆਪਣੇ ਘਰੇ ਪਹੁੰਚੇ, ਪਿੰਡ ਵਾਲਿਆਂ ਨੇ ਸਵਾਗਤ ਕੀਤਾ, ਕਲਾਵੇਂ ਵਿੱਚ ਲਿਆ, ਜਿਸ ਦੀ ਉਹਨਾਂ ਨੂੰ ਬੇਹੱਦ ਜ਼ਰੂਰਤ ਹੈ। ਪਰ ਇਸੇ ਦੌਰਾਨ ਇੱਕ ਫਿਲੌਰ ਦੇ ਪਿੰਡ ਲਾਂਡਰਾ ਦੀ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਘਰ ਪਹੁੰਚਿਆ ਪਰ ਤੜਕੇ 5 ਵਜੇ ਮੋਟਰਸਾਈਕਲ ਚੱਕ ਕੇ ਘਰੋਂ ਚਲੇ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਲੱਭਦੀ ਰਹੀ। ਇਸ ਸਭ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਚੱਲੀਆਂ ਸੀ ਉਸ ਨੌਜਵਾਨ ਦੇ ਬਾਰੇ। ਜਿਵੇਂ ਜਿਵੇਂ ਦਿਨ ਢਲਦਾ ਗਿਆ, ਮਾਂ ਦੇ ਦਿਲ ਦਾ ਦੁੱਖ ਹੋਰ ਵੱਧਦਾ ਗਿਆ, ਕਿਉਂਕਿ ਉਸ ਦਾ ਪੁੱਤ ਕਿਸੇ ਨੂੰ ਨਹੀਂ ਲੱਭ ਰਿਹਾ ਸੀ। ਇਸ ਸਭ ਦੌਰਾਨ ਜਦੋਂ ਪੁਲਿਸ ਵੀ ਆਪਣੇ ਵੱਲੋਂ ਕਾਰਵਾਈ ਕਰਦੀ ਰਹੀ, ਜਿਵੇਂ ਹੀ ਮੀਡੀਆ ਦੇ ਵਿੱਚ ਚਰਚਾ ਸ਼ੁਰੂ ਹੋਈ ਕਿ ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਕਿਤੇ ਹੋ ਕੇ ਕੋਈ ਗਲਤ ਕਦਮ ਨਾ ਚੁੱਕ ਲਏ, ਉਸ ਦੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਅੰਤ ਦੇਰ ਰਾਤ ਨੂੰ ਉਹ ਨੌਜਵਾਨ ਆਪਣੇ ਘਰ ਆ ਪਹੁੰਚਿਆ ਤੇ ਉਸ ਦੇ ਮਾਂ ਨੂੰ ਵੀ ਸੁੱਖ ਦਾ ਸਾਹ ਆਇਆ। ਸਾਰਾ ਕੁਝ ਸੁਣਦੇ ਹਾਂ ਕਿ ਆਖਰ ਉਹ ਕਿੱਥੇ ਗਿਆ ਸੀ ਤੇ ਕਿਸ ਤਰੀਕੇ ਨਾਲ ਉਹ ਅਮਰੀਕਾ ਪਹੁੰਚਿਆ ਸੀ, ਕਿਵੇਂ ਡਿਪੋਰਟ ਕੀਤਾ ਗਿਆ, ਉਹ ਵੀ ਸਾਰੀ ਕਹਾਣੀ ਸੁਣਾਂਗੇ। ਇਸ ਸਭ ਦੌਰਾਨ ਇੱਕ ਇਹ ਵੀ ਬਿਆਨ ਉਸ ਨੌਜਵਾਨ ਨੇ ਦਿੱਤਾ ਹੈ ਕਿ ਉਹਨੇ ਕਿਸੇ ਵੀ ਏਜੰਟ ਦੇ ਰਾਹੀਂ ਅਮਰੀਕਾ ਨਹੀਂ ਪਹੁੰਚਿਆ, ਉਸਨੇ ਖੁਦ ਫਾਈਲ ਲਗਾਈ, ਕਿਸ ਤਰੀਕੇ ਨਾਲ ਉਹ ਅਮਰੀਕਾ ਦੇ ਬਾਰਡਰ ਤੱਕ ਪਹੁੰਚਿਆ, ਉਹ ਸਾਰਾ ਕੁਝ ਸੁਣਦੇ ਹਾਂ।
ਸਵੇਰੇ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ ਉੱਦਾਂ ਵੀ। ਹਾਂ, ਮੇਰੇ ਪਿਤਾ ਦਾ ਨਾਮ ਰਾਮਦਾਸ, ਪਿੰਡ ਲਾਂਡਰਾ ਰਹਿੰਦਾ ਮੈਂ ਜੀ।
ਨਹੀਂ, ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ? ਕਿੱਥੇ ਰਹਿੰਦੇ ਤੁਸੀਂ? ਤੁਸੀਂ ਕਿੱਥੋਂ ਡਿਪੋਰਟ ਹੋ ਕੇ ਆਏ ਹੋ?
ਮੈਂ USA ਤੋਂ ਹੋ ਕੇ ਆਇਆ ਡਿਪੋਰਟ।
ਅੱਛਾ, ਕੱਲ੍ਹ ਆਏ ਸੀਗੇ?
ਹਾਂ, ਕੱਲ੍ਹ ਹੀ ਆਇਆ ਜੀ।
ਹਾਂ, ਤੇ ਅੱਜ ਕੀ ਹੋਇਆ ਸਵੇਰੇ, ਕੀ ਹੋਇਆ ਸੀ?
ਅੱਜ ਸਵੇਰੇ ਨਾ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ। ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਸੀਗੀ, ਉਹਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆ ਜਾਵਾਂ ਨਾ, ਤੇ ਮੈਂ ਆ ਜਾਣਾ। ਤੇ ਮੈਂ ਸੁੱਤੇ ਹੋਏ ਮੈਂ ਮੋਟਰਸਾਈਕਲ ਤੇ ਟਕਰਾ ਕੇ ਚਲਾ ਗਿਆ। ਚਾਚੇ ਹੁਣੀ ਭੱਜ ਲਈ ਆਏ ਆ ਪੁਰਤਗਾਲ ਤੋਂ,
ਉਹ ਕਿੱਥੇ? ਹੁਸ਼ਿਆਰਪੁਰ, ਗੜਸ਼ੰਕਰ।
ਗੜ੍ਹਸ਼ੰਕਰ 'ਚ ਕੋਲ।
ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਗਏ?
ਉਹ ਤੋਂ ਬਾਅਦ ਫਿਰ ਮੈਂ ਬੰਗੀ, ਮੈਂ ਮਾਮੇ ਹੁਣਾਂ ਨੂੰ ਮਿਲਣ ਚਲਾ ਗਿਆ।
ਅੱਛਾ,
ਫਿਰ ਮੈਂ ਉੱਥੇ ਰੈਸਟ ਕੀਤੀ, ਰੈਸਟ ਕਰਕੇ ਫਿਰ ਚਾਹ ਪੀ ਕੇ ਮਾਮੇ ਹੁਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਾਸੀ ਨੂੰ ਮਿਲਿਆ ਮੈਂ ਜਾ ਕੇ ਸੈਲੇ।
ਓਕੇ। ਹੁਣ ਤੁਸੀਂ ਸ਼ੈਲੇ ਤੋਂ ਆਏ ਹੋ?
ਫਿਰ ਮੈਂ ਸੈਲੇ ਤੋਂ ਆਇਆ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ?
ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ, ਮੈਂ ਆਪਣੇ ਆਪ ਹੀ ਗਿਆ ਸੀ।
ਦੇਖੋ, ਤੁਹਾਡੇ ਤੇ ਜੇ ਕਿਸੇ ਤਰ੍ਹਾਂ ਦਾ ਦਬਾਅ ਹੈ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ, ਅਸੀਂ ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਨਹੀਂ ਨਹੀਂ, ਦਬਾਅ ਕਿਸੇ ਤਰ੍ਹਾਂ ਦਾ। ਮੈਂ ਤੁਹਾਡਾ ਬਹੁਤ ਮੈਂ ਤੁਹਾਡਾ
ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਊਗੀ, ਅਸੀਂ ਉਹਦੇ ਖਿਲਾਫ ਲੀਗਲ ਬਣਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬਣਦੇ ਪੈਸੇ ਹੈ ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ। ਦੱਸੋ ਸਾਨੂੰ ਇਸ ਬਾਰੇ ਕੀ ਕਹੋਗੇ?
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ।
ਉਹ ਮੈਂ ਜਾਣੀ ਕੋਈ ਟਰੈਵਲ ਏਜੰਟ ਨਹੀਂ, ਮੈਂ ਆਪਣੇ ਆਪ ਹੀ ਦੂਜਾ ਕੀਤਾ ਸੀਗਾ।
ਜੀ,
ਚਲੋ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ ਹੈ।
ਤੁਸੀਂ ਆਪਣੇ ਵੀਜ਼ਾ ਫਾਰਮ ਕਿੱਦਾਂ ਭਰੇ ਸੀਗੇ?
ਫੋਮ ਤਾਂ ਉਹਨੇ ਨਹੀਂ ਭਰੇ ਸੀਗੇ ਜੀ।
ਅੱਛਾ, ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ? ਤੁਸੀਂ ਮੈਕਸੀਕੋ ਤੱਕ ਕਿੱਦਾਂ ਪਹੁੰਚ ਗਏ ਤੁਸੀਂ?
ਨਾ ਨਾ, ਕਿਸੇ ਦਾ ਕੋਈ ਕਸੂਰ ਨਹੀਂ। ਮੈਕਸੀਕੋ ਉੱਥੇ ਜਦੋਂ ਮੈਂ ਨਾ ਦੁਬਈ ਸੀਗਾ, ਅਸੀਂ ਉਹ ਜਮੇਰਾ ਬੀਚ 'ਤੇ ਗਏ ਸੀਗੇ।
ਜੀ। ਜੀ।
ਉੱਥੇ ਜਦੋਂ ਅਸੀਂ ਨਹਾਉਂਦੇ ਸੀ, ਉੱਥੇ ਉਹਨਾਂ ਨੂੰ ਟੱਕਰ ਗਿਆ ਬੰਦਾ ਪਲੰਬਰ ਦੂਜਾ ਫਰੈਂਡ ਜਿਹਦਾ ਬਣਿਆ।
ਕਿੱਥੇ ਤੇ, ਮੈਕਸੀਕੋ ਚ?
ਨਹੀਂ ਨਹੀਂ, ਦੁਬਈ।
ਅੱਛਾ, ਫਿਰ?
ਉਹਦੇ ਨਾਲ ਜਿੱਦਾਂ ਉਹ ਕਹਿੰਦਾ ਮੈਂ ਜਾਣਾ ਹੈ, ਮੈਂ ਕਿਹਾ ਕਿੱਥੇ? ਉਹ ਕਹਿੰਦਾ ਮੈਕਸੀਕੋ ਦੇ ਵੀਜ਼ੇ ਮਿਲ ਜਾਂਦੇ ਆ।
ਅੱਛਾ।
ਮੈਂ ਕਿਹਾ ਚੱਲ ਮੇਰਾ ਵੀ ਤੂੰ ਕਰਾ ਲਾ ਯਾਰ ਫਿਰ।
ਅੱਛਾ।
ਅਸੀਂ ਜਾ ਕੇ ਦੂਜਾ ਅਬੂ ਧਾਬੀ ਤੋਂ ਸਾਡਾ ਵੀਜ਼ਾ ਹੋ ਗਿਆ, ਪੇਪਰ ਲਾ ਕੇ। ਹੁਣ ਅਬੂ ਧਾਬੀ ਤੇ ਉਹ ਫਲੈਟ ਉਹਨੂੰ ਦੂਜੀ ਵੀਤਨਾਮ ਦੀ ਕਹਿੰਦਾ ਹੋਣੀ ਆ। ਵੀਤਨਾਮ ਤੋਂ ਫਿਰ ਅਸੀਂ ਉਹਨਾਂ ਵੀਤਨਾਮ ਦਾ ਟੂਰਿਸਟ ਵੀਜ਼ਾ ਲਿਆ।
ਜੀ।
ਵੀਤਨਾਮ ਤੋਂ ਫਿਰ ਅਸੀਂ ਵੀਤਨਾਮ ਜਾ ਕੇ ਅਸੀਂ ਫਿਰ ਦੂਜਾ ਉਹਨਾਂ ਮੈਕਸੀਕੋ ਦੀ ਟਿਕਟ ਲੈ ਕੇ ਚਲੋ ਜੀ, ਅਸੀਂ ਮੈਕਸੀਕੋ ਪਹੁੰਚ ਗਏ।
ਅੱਛਾ, ਫਿਰ ਫੜੇ ਕਦ ਗਏ ਸੀ ਉੱਥੇ?
22 ਜਨਵਰੀ ਨੂੰ ਜੀ।
ਅੱਛਾ, ਉੱਥੇ ਡਿਪੋਰਟ ਹੋ ਕੇ ਕੱਲ ਆਏ ਹੋ ਤੁਸੀਂ, ਹੈ ਨਾ?
ਕੱਲ੍ਹ ਆਏ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ ਨਾ, ਹੋਰ ਕੁਛ ਨਹੀਂ ਕਹਿਣਾ ਚਾਹੁੰਦਾ ਜੀ।
ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਨੂੰ।
ਮੇਰਾ ਪਿੰਡ ਬਹੁਤ ਵਧੀਆ ਹੈ ਜੀ।
ਚਲੋ, ਕਿਸੇ ਤਰ੍ਹਾਂ ਦੇ ਕਿਸੇ ਤਰ੍ਹਾਂ ਦੇ ਡਿਪਰੈਸ਼ਨ ਚ ਨਹੀਂ ਰਹਿਣਾ ਜੀ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਪੂਰੀ ਹੈਲਪ ਕਰਾਂਗੇ, ਠੀਕ ਹੈ ਜੀ?
ਮੈਨੂੰ ਪਿਆਰ ਬਹੁਤ ਕਰਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਅਮਰੀਕਾ ਤੋਂ ਡਿਪੋਰਟ ਹੋ ਕੇ 104 ਭਾਰਤੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ। ਉਸ ਤੋਂ ਬਾਅਦ ਉਹਨਾਂ ਨਾਲ ਕੁਝ ਸਵਾਲ ਜਵਾਬ ਹੋਏ ਤੇ ਆਪੋ ਆਪਣੇ ਘਰੇ ਭੇਜ ਦਿੱਤੇ ਗਏ। ਇਸ ਸਭ ਦੌਰਾਨ ਕਈਆਂ ਦੇ ਬਿਆਨ ਸਾਹਮਣੇ ਆਏ, ਕਈਆਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ। ਜਦੋਂ ਕਈ ਡਿਪੋਰਟ ਹੋਏ ਲੋਕ ਆਪਣੇ ਘਰੇ ਪਹੁੰਚੇ, ਪਿੰਡ ਵਾਲਿਆਂ ਨੇ ਸਵਾਗਤ ਕੀਤਾ, ਕਲਾਵੇਂ ਵਿੱਚ ਲਿਆ, ਜਿਸ ਦੀ ਉਹਨਾਂ ਨੂੰ ਬੇਹੱਦ ਜ਼ਰੂਰਤ ਹੈ। ਪਰ ਇਸੇ ਦੌਰਾਨ ਇੱਕ ਫਿਲੌਰ ਦੇ ਪਿੰਡ ਲਾਂਡਰਾ ਦੀ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਘਰ ਪਹੁੰਚਿਆ ਪਰ ਤੜਕੇ 5 ਵਜੇ ਮੋਟਰਸਾਈਕਲ ਚੱਕ ਕੇ ਘਰੋਂ ਚਲੇ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਲੱਭਦੀ ਰਹੀ। ਇਸ ਸਭ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਚੱਲੀਆਂ ਸੀ ਉਸ ਨੌਜਵਾਨ ਦੇ ਬਾਰੇ। ਜਿਵੇਂ ਜਿਵੇਂ ਦਿਨ ਢਲਦਾ ਗਿਆ, ਮਾਂ ਦੇ ਦਿਲ ਦਾ ਦੁੱਖ ਹੋਰ ਵੱਧਦਾ ਗਿਆ, ਕਿਉਂਕਿ ਉਸ ਦਾ ਪੁੱਤ ਕਿਸੇ ਨੂੰ ਨਹੀਂ ਲੱਭ ਰਿਹਾ ਸੀ। ਇਸ ਸਭ ਦੌਰਾਨ ਜਦੋਂ ਪੁਲਿਸ ਵੀ ਆਪਣੇ ਵੱਲੋਂ ਕਾਰਵਾਈ ਕਰਦੀ ਰਹੀ, ਜਿਵੇਂ ਹੀ ਮੀਡੀਆ ਦੇ ਵਿੱਚ ਚਰਚਾ ਸ਼ੁਰੂ ਹੋਈ ਕਿ ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਕਿਤੇ ਹੋ ਕੇ ਕੋਈ ਗਲਤ ਕਦਮ ਨਾ ਚੁੱਕ ਲਏ, ਉਸ ਦੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਅੰਤ ਦੇਰ ਰਾਤ ਨੂੰ ਉਹ ਨੌਜਵਾਨ ਆਪਣੇ ਘਰ ਆ ਪਹੁੰਚਿਆ ਤੇ ਉਸ ਦੇ ਮਾਂ ਨੂੰ ਵੀ ਸੁੱਖ ਦਾ ਸਾਹ ਆਇਆ। ਸਾਰਾ ਕੁਝ ਸੁਣਦੇ ਹਾਂ ਕਿ ਆਖਰ ਉਹ ਕਿੱਥੇ ਗਿਆ ਸੀ ਤੇ ਕਿਸ ਤਰੀਕੇ ਨਾਲ ਉਹ ਅਮਰੀਕਾ ਪਹੁੰਚਿਆ ਸੀ, ਕਿਵੇਂ ਡਿਪੋਰਟ ਕੀਤਾ ਗਿਆ, ਉਹ ਵੀ ਸਾਰੀ ਕਹਾਣੀ ਸੁਣਾਂਗੇ। ਇਸ ਸਭ ਦੌਰਾਨ ਇੱਕ ਇਹ ਵੀ ਬਿਆਨ ਉਸ ਨੌਜਵਾਨ ਨੇ ਦਿੱਤਾ ਹੈ ਕਿ ਉਹਨੇ ਕਿਸੇ ਵੀ ਏਜੰਟ ਦੇ ਰਾਹੀਂ ਅਮਰੀਕਾ ਨਹੀਂ ਪਹੁੰਚਿਆ, ਉਸਨੇ ਖੁਦ ਫਾਈਲ ਲਗਾਈ। ਕਿਸ ਤਰੀਕੇ ਨਾਲ ਉਹ ਅਮਰੀਕਾ ਦੇ ਬਾਰਡਰ ਤੱਕ ਪਹੁੰਚਿਆ, ਉਹ ਸਾਰਾ ਕੁਝ ਸੁਣਦੇ ਹਾਂ।
ਸਵੇਰੇ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ ਉਦੋਂ ਹੀ। ਹਾਂ, ਮੇਰੇ ਪਿਤਾ ਦਾ ਨਾਮ ਰਾਮਦਾਸ।
ਨਹੀਂ, ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ? ਕਿੱਥੇ ਰਹਿੰਦੇ ਤੁਸੀਂ?
ਪਿੰਡ ਲਾਂਡਰਾ ਰਹਿੰਦਾ ਮੈਂ ਜੀ।
ਤੁਸੀਂ ਕਿੱਥੋਂ ਡਿਪੋਰਟ ਹੋ ਕੇ ਆਏ ਹੋ?
ਮੈਂ USA ਤੋਂ ਹੋ ਕੇ ਆਇਆ ਡਿਪੋਰਟ।
ਅੱਛਾ, ਕੱਲ ਆਏ ਸੀਗੇ?
ਹਾਂ, ਕੱਲ੍ਹ ਹੀ ਆਇਆ ਜੀ।
ਹਾਂ, ਤੇ ਅੱਜ ਕੀ ਹੋਇਆ, ਸਵੇਰੇ ਕੀ ਹੋਇਆ ਸੀ?
ਅੱਜ ਸਵੇਰੇ ਨਾ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ। ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਸੀਗੀ, ਉਹਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆ ਜਾਵਾਂ ਨਾ, ਤੇ ਮੈਂ ਆ ਜਾਣਾ। ਤੇ ਮੈਂ ਸੁੱਤੇ ਹੋਏ ਮੈਂ ਮੋਟਰਸਾਈਕਲ ਤੇ ਟੱਕਰ ਕੇ ਚਲਾ ਗਿਆ। ਚਾਚੇ ਹੁਣੀ ਭੱਜ ਲਈ ਆਏ ਆ ਪੁਰਤਗਾਲ ਤੋਂ।
ਉਹ ਕਿੱਥੇ? ਹੁਸ਼ਿਆਰਪੁਰ?
ਗੜਸ਼ੰਕਰ ਚ।
ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਗਏ?
ਉਹ ਤੋਂ ਬਾਅਦ ਫਿਰ ਮੈਂ ਬੰਗੀ, ਮੈਂ ਮਾਮੇ ਹੁਣਾਂ ਨੂੰ ਮਿਲਣ ਚਲਾ ਗਿਆ।
ਅੱਛਾ।
ਫਿਰ ਮੈਂ ਉੱਥੇ ਰੈਸਟ ਕੀਤੀ, ਰੈਸਟ ਕਰਕੇ ਫਿਰ ਚਾਹ ਪੀ ਕੇ ਮਾਮੇ ਹੁਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਾਸੀ ਨੂੰ ਮਿਲ ਆਵਾਂ ਜਾ ਕੇ ਸੈਲੇ।
ਓਕੇ, ਹੁਣ ਤੁਸੀਂ ਸ਼ੈਲੇ ਤੋਂ ਆਏ ਹੋ?
ਮੈਂ ਸੈਲੇ ਤੋਂ ਆਇਆ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ?
ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ, ਮੈਂ ਆਪਣੇ ਆਪ ਹੀ ਗਿਆ।
ਦੇਖੋ, ਤੁਹਾਡੇ ਤੇ ਜੇ ਕਿਸੇ ਤਰ੍ਹਾਂ ਦਾ ਦਬਾਅ ਹੈ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ।
ਨਹੀਂ, ਦਬਾਅ ਕਿਸੇ ਤਰ੍ਹਾਂ ਦਾ।
ਅਸੀਂ ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਗੀ, ਅਸੀਂ ਉਹਦੇ ਖਿਲਾਫ ਲੀਗਲ ਬਣਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬਣਦੇ ਪੈਸੇ ਹੈ, ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ। ਦੱਸੋ ਸਾਨੂੰ ਇਸ ਬਾਰੇ ਕੀ ਕਹੋਗੇ?
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ।
ਉਹ ਮੈਂ ਜਾਣੀ ਕੋਈ ਟਰੈਵਲ ਏਜੰਟ ਨਹੀਂ, ਮੈਂ ਆਪਣੇ ਆਪ ਹੀ ਦੂਜਾ ਕੀਤਾ ਸੀਗਾ।
ਜੀ।
ਚਲੋ, ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ ਹੈ।
ਤੁਸੀਂ ਆਪਣੇ ਵੀਜ਼ਾ ਫਾਰਮ ਕਿੱਦਾਂ ਭਰੇ ਸੀਗੇ?
ਫਾਰਮ ਤਾਂ ਆਨਲਾਈਨ ਹੀ ਭਰੇ ਸੀਗੇ ਜੀ।
ਅੱਛਾ, ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ?
ਨਾ, ਨਾ, ਕਿਸੇ ਦਾ ਕੋਈ ਕਸੂਰ ਮੈਕਸੀਕੋ ਉੱਥੇ ਜਦੋਂ ਮੈਂ ਨਾ ਦੁਬਈ ਸੀਗਾ।
ਮੈਕਸੀਕੋ ਤੱਕ ਕਿੱਦਾਂ ਪਹੁੰਚ ਗਏ ਤੁਸੀਂ? ਜੀ।
ਅਸੀਂ ਉਹ ਜਮੇਰਾ ਬੀਚ ਤੇ ਗਏ ਸੀਗੇ।
ਜੀ।
ਉੱਥੇ ਜਦੋਂ ਅਸੀਂ ਨਹਾਉਂਦੇ, ਉੱਥੇ ਉਹਨਾਂ ਨੂੰ ਟੱਕਰ ਗਿਆ ਬੰਦਾ ਪਲੰਬਰ, ਦੂਜਾ ਫਰੈਂਡ ਜਿਹਦਾ ਬਣਿਆ।
ਕਿੱਥੇ ਉੱਥੇ ਮੈਕਸੀਕੋ 'ਚ?
ਨਹੀਂ, ਨਹੀਂ, ਦੁਬਈ।
ਅੱਛਾ, ਫਿਰ?
ਉਹਦੇ ਨਾਲ ਜਿੱਦਾਂ ਉਹ ਕਹਿੰਦਾ ਮੈਂ ਜਾਣਾ ਹੈ, ਮੈਂ ਕਿਹਾ ਕਿੱਥੇ? ਉਹ ਕਹਿੰਦਾ ਮੈਕਸੀਕੋ ਦੇ ਵੀਜ਼ੇ ਮਿਲ ਜਾਂਦੇ ਆ।
ਅੱਛਾ।
ਮੈਂ ਕਿਹਾ ਚੱਲ ਮੇਰਾ ਵੀ ਤੂੰ ਕਰਾ ਲਾ ਯਾਰ ਫਿਰ।
ਅੱਛਾ।
ਅਸੀਂ ਜਾ ਕੇ ਦੂਜਾ ਅਬੂ ਧਾਬੀ ਤੋਂ ਸਾਡਾ ਵੀਜ਼ਾ ਹੋ ਗਿਆ। ਪੇਪਰ ਲਾ ਕੇ। ਹੁਣ ਅਬੂ ਧਾਬੀ ਤੇ ਉਹ ਫਲਾਈਟ ਉਹ ਦੂਜੀ ਵੀਤਨਾਮ ਦੀ ਕਹਿੰਦਾ ਹੋਣੀ ਆ। ਵੀਤਨਾਮ ਤੋਂ ਫਿਰ ਅਸੀਂ ਉਹਨਾਂ ਵੀਤਨਾਮ ਦਾ ਟੂਰਿਸਟ ਵੀਜ਼ਾ ਲਿਆ।
ਜੀ।
ਵੀਤਨਾਮ ਤੋਂ ਫਿਰ ਅਸੀਂ ਵੀਤਨਾਮ ਜਾ ਕੇ ਅਸੀਂ ਫਿਰ ਦੂਜਾ ਉਹਨਾਂ ਮੈਕਸੀਕੋ ਦੀ ਟਿਕਟ ਲੈ ਕੇ ਚਲੋ ਜੀ, ਅਸੀਂ ਮੈਕਸੀਕੋ ਪਹੁੰਚ ਗਏ।
ਅੱਛਾ, ਫਿਰ ਫੜੇ ਕਦ ਗਏ ਸੀ ਉੱਥੇ?
22 ਜਨਵਰੀ ਨੂੰ ਜੀ।
ਅੱਛਾ, ਉੱਥੇ ਡਿਪੋਰਟ ਹੋ ਕੇ ਕੱਲ੍ਹ ਆਏ ਹੋ ਤੁਸੀਂ, ਹੈ ਨਾ?
ਕੱਲ੍ਹ ਆਏ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ, ਨਾ, ਹੋਰ ਕੁਛ ਨਹੀਂ ਕਹਿਣਾ ਚਾਹੁੰਦਾ ਜੀ।
ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਨੂੰ।
ਮੇਰਾ ਪਿੰਡ ਬਹੁਤ ਵਧੀਆ ਹੈ ਜੀ।
ਚਲੋ, ਕਿਸੇ ਕਿਸੇ ਤਰ੍ਹਾਂ ਦੇ ਡਿਪਰੈਸ਼ਨ 'ਚ ਨਹੀਂ ਰਹਿਣਾ ਜੀ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਪੂਰੀ ਹੈਲਪ ਕਰਾਂਗੇ, ਠੀਕ ਹੈ ਜੀ?
ਮੈਨੂੰ ਪਿਆਰ ਬਹੁਤ ਕਰਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅਮਰੀਕਾ ਤੋਂ ਡਿਪੋਰਟ ਹੋ ਕੇ 104 ਭਾਰਤੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ। ਉਸ ਤੋਂ ਬਾਅਦ ਉਹਨਾਂ ਨਾਲ ਕੁਝ ਸਵਾਲ ਜਵਾਬ ਹੋਏ ਤੇ ਆਪੋ ਆਪਣੇ ਘਰੇ ਭੇਜ ਦਿੱਤੇ ਗਏ। ਇਸ ਸਭ ਦੌਰਾਨ ਕਈਆਂ ਦੇ ਬਿਆਨ ਸਾਹਮਣੇ ਆਏ, ਕਈਆਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ। ਜਦੋਂ ਕਈ ਡਿਪੋਰਟ ਹੋਏ ਲੋਕ ਆਪਣੇ ਘਰੇ ਪਹੁੰਚੇ, ਪਿੰਡ ਵਾਲਿਆਂ ਨੇ ਸਵਾਗਤ ਕੀਤਾ, ਕਲਾਵੇ ਵਿੱਚ ਲਿਆ, ਜਿਸ ਦੀ ਉਹਨਾਂ ਨੂੰ ਬੇਹੱਦ ਜ਼ਰੂਰਤ ਹੈ। ਪਰ ਇਸੇ ਦੌਰਾਨ ਇੱਕ ਫਿਲੌਰ ਦੇ ਪਿੰਡ ਲਾਂਡਰਾ ਦੀ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਨੌਜਵਾਨ ਘਰ ਪਹੁੰਚਿਆ, ਪਰ ਤੜਕੇ 5 ਵਜੇ ਮੋਟਰਸਾਈਕਲ ਚੱਕ ਕੇ ਘਰੋਂ ਚਲੇ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਲੱਭਦੀ ਰਹੀ। ਇਸ ਸਭ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਚੱਲੀਆਂ ਸੀ ਉਸ ਨੌਜਵਾਨ ਦੇ ਬਾਰੇ। ਜਿਵੇਂ ਜਿਵੇਂ ਦਿਨ ਢਲਦਾ ਗਿਆ, ਮਾਂ ਦੇ ਦਿਲ ਦਾ ਦੁੱਖ ਹੋਰ ਵੱਧਦਾ ਗਿਆ, ਕਿਉਂਕਿ ਉਸ ਦਾ ਪੁੱਤ ਕਿਸੇ ਨੂੰ ਨਹੀਂ ਲੱਭ ਰਿਹਾ ਸੀ। ਇਸ ਸਭ ਦੌਰਾਨ ਜਦੋਂ ਪੁਲਿਸ ਵੀ ਆਪਣੇ ਵੱਲੋਂ ਕਾਰਵਾਈ ਕਰਦੀ ਰਹੀ, ਜਿਵੇਂ ਹੀ ਮੀਡੀਆ ਦੇ ਵਿੱਚ ਚਰਚਾ ਸ਼ੁਰੂ ਹੋਈ ਕਿ ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਕਿਤੇ ਹੋ ਕੇ ਕੋਈ ਗਲਤ ਕਦਮ ਨਾ ਚੁੱਕ ਲਏ, ਉਸ ਦੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਅੰਤ ਦੇਰ ਰਾਤ ਨੂੰ ਉਹ ਨੌਜਵਾਨ ਆਪਣੇ ਘਰ ਆ ਪਹੁੰਚਿਆ ਤੇ ਉਸ ਦੇ ਮਾਂ ਨੂੰ ਵੀ ਸੁੱਖ ਦਾ ਸਾਹ ਆਇਆ।
ਸਾਰਾ ਕੁਝ ਸੁਣਦੇ ਹਾਂ ਕਿ ਆਖਰ ਉਹ ਕਿੱਥੇ ਗਿਆ ਸੀ ਤੇ ਕਿਸ ਤਰੀਕੇ ਨਾਲ ਉਹ ਅਮਰੀਕਾ ਪਹੁੰਚਿਆ ਸੀ, ਕਿਵੇਂ ਡਿਪੋਰਟ ਕੀਤਾ ਗਿਆ, ਉਹ ਵੀ ਸਾਰੀ ਕਹਾਣੀ ਸੁਣਾਂਗੇ। ਇਸ ਸਭ ਦੌਰਾਨ ਇੱਕ ਇਹ ਵੀ ਬਿਆਨ ਉਸ ਨੌਜਵਾਨ ਨੇ ਦਿੱਤਾ ਹੈ ਕਿ ਉਹਨੇ ਕਿਸੇ ਵੀ ਏਜੰਟ ਦੇ ਰਾਹੀਂ ਅਮਰੀਕਾ ਨਹੀਂ ਪਹੁੰਚਿਆ, ਉਸਨੇ ਖੁਦ ਫਾਈਲ ਲਗਾਈ, ਕਿਸ ਤਰੀਕੇ ਨਾਲ ਉਹ ਅਮਰੀਕਾ ਦੇ ਬਾਰਡਰ ਤੱਕ ਪਹੁੰਚਿਆ, ਉਹ ਸਾਰਾ ਕੁਝ ਸੁਣਦੇ ਹਾਂ।
ਸਵੇਰੇ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ ਉੱਦਾਂ ਹੀ।
ਨਹੀਂ, ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ?
ਮੇਰੇ ਪਿਤਾ ਦਾ ਨਾਮ ਰਾਮਦਾਸ।
ਕਿੱਥੇ ਰਹਿੰਦੇ ਤੁਸੀਂ?
ਪਿੰਡ ਲਾਂਡਰਾ ਰਹਿੰਦਾ ਮੈਂ ਜੀ।
ਤੁਸੀਂ ਕਿੱਥੋਂ ਡਿਪੋਰਟ ਹੋ ਕੇ ਆਏ ਹੋ?
ਮੈਂ USA ਤੋਂ ਹੋ ਕੇ ਆਇਆ ਡਿਪੋਰਟ।
ਅੱਛਾ, ਕੱਲ ਆਏ ਸੀਗੇ?
ਹਾਂ, ਕੱਲ੍ਹ ਹੀ ਆਏ ਜੀ।
ਅੱਜ ਕੀ ਹੋਇਆ? ਸਵੇਰੇ ਕੀ ਹੋਇਆ ਸੀ?
ਅੱਜ ਸਵੇਰੇ ਨਾ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ। ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਸੀਗੀ, ਉਹਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆ ਜਾਵਾਂ ਨਾ, ਤੇ ਮੈਂ ਆ ਜਾਣਾ। ਤੇ ਮੈਂ ਸੁੱਤੇ ਹੋਏ ਮੈਂ ਮੋਟਰਸਾਈਕਲ ਸਟਾਰਟ ਕਰਕੇ ਚਲਾ ਗਿਆ। ਚਾਚੇ ਹੁਣੀ ਭੱਜ ਲਈ ਆਏ ਆ ਪੁਰਤਗਾਲ ਤੋਂ।
ਉਹ ਕਿੱਥੇ? ਹੁਸ਼ਿਆਰਪੁਰ?
ਗੜਸ਼ੰਕਰ ਚ।
ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਗਏ?
ਉਹ ਤੋਂ ਬਾਅਦ ਫਿਰ ਮੈਂ ਬੰਗੀ, ਮੈਂ ਮਾਮੇ ਹੁਣਾਂ ਨੂੰ ਮਿਲਣ ਚਲਾ ਗਿਆ।
ਅੱਛਾ।
ਫਿਰ ਮੈਂ ਉੱਥੇ ਰੈਸਟ ਕੀਤੀ, ਰੈਸਟ ਕਰਕੇ ਫਿਰ ਚਾਹ ਪੀ ਕੇ ਮਾਮੇ ਹੁਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਾਸੀ ਨੂੰ ਮਿਲ ਆਵਾਂ ਜਾ ਕੇ ਸੈਲੇ।
ਓਕੇ, ਹੁਣ ਤੁਸੀਂ ਸ਼ੈਲੇ ਤੋਂ ਆਏ ਹੋ?
ਮੈਂ ਸੈਲੇ ਤੋਂ ਆਇਆ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ?
ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ, ਮੈਂ ਆਪਣੇ।